ਅਸੀਂ ਸਾਰੇ ਦੇਖ ਰਹੇ ਹਾਂ ਕਿ ਜਦੋਂ ਦੀ ਮੋਦੀ ਸਾਹਿਬ ਦੀ ਸਰਕਾਰ ਬਣੀ ਹੈ, ਇਹ ਲਗਾਤਾਰ ਨੌਟੰਕੀਬਾਜ਼ ਸਰਕਾਰ ਹੈਗੀ ਹੈ, ਜਿਸ ਨੇ ਲਗਾਤਾਰ ਲੋਕ ਲੁਹਾਵਣੇ ਸਲੋਗਨ ਦੇ ਕੇ ਲੋਕਾਂ ਨੂੰ ਭਰਮਾਇਆ ਹੈ ਔਰ ਆਪਣੇ ਇਹੋ ਜਿਹੇ ਮੱਕੜ ਜਾਲ ਦੇ ਵਿੱਚ ਲੋਕਾਂ ਨੂੰ ਫਸਾਇਆ ਕਿ ਜੇ ਜਦੋਂ ਤੱਕ ਸਮਝ ਪਈ, ਉਦੋਂ ਤੱਕ ਸਮਾਂ ਬੀਤ ਗਿਆ। ਇਦਾਂ ਦਾ ਇੱਕ ਨਵਾਂ ਵਿਸ਼ਾ ਜਿਹੜਾ ਹੈਗਾ, ਉਹ ਕੇਂਦਰ ਸਰਕਾਰ ਜਿਹੜੀ ਹੈ ਉਹ ਕਰਨ ਜਾ ਰਹੀ ਹੈ। ਅਸੀਂ ਸਾਰੇ ਜਾਣਦੇ ਹਾਂ ਕਿ ਦੋ ਹਜ਼ਾਰ ਪੰਜ ਦੇ ਵਿੱਚ ਰੁਜ਼ਗਾਰ ਦੀ ਗਰੰਟੀ ਦੇਣ ਵਾਲੀ ਇੱਕ ਸਕੀਮ ਲਾਂਚ ਹੋਈ ਸੀ, ਜਿਹਦਾ ਨਾਂ ਸੀ ਪੇਂਡੂ ਰੁਜ਼ਗਾਰ ਮਹਾਤਮਾ ਗਾਂਧੀ ਕੌਮੀ ਪੇਂਡੂ ਰੁਜ਼ਗਾਰ ਗਰੰਟੀ ਐਕਟ, ਯਾਨੀ ਕਿ ਮਨਰੇਗਾ। ਕੇਂਦਰ ਸਰਕਾਰ ਵੱਲੋਂ ਇਸ ਦਾ ਭੋਗ ਪਾ ਦਿੱਤਾ ਗਿਆ ਆ ਤੇ ਹੁਣ ਨਵੀਂ ਸਕੀਮ ਜਿਹੜੀ ਹੈ ਉਹ ਲਾਂਚ ਕੀਤੀ ਗਈ ਹੈ, ਵਿਕਸਿਤ ਭਾਰਤ ਰੁਜ਼ਗਾਰ ਅਤੇ ਆਜੀਵਿਕਾ ਗਰੰਟੀ ਮਿਸ਼ਨ, ਯਾਨੀ ਕਿ V B G RAM G। ਪਰ ਹੁਣ ਸਵਾਲ ਪੈਦਾ ਹੁੰਦਾ ਹੈ ਕਿ ਇਹਦਾ ਪ੍ਰਭਾਵ ਕੀ ਹੈਗਾ? ਮੁੱਦਾ ਨਾਮ ਬਦਲਣ ਦਾ ਨਹੀਂ ਹੈਗਾ ਤੇ ਨਾ ਹੀ ਮੁੱਦਾ ਹੈਗਾ ਕਿ ਮਹਾਤਮਾ ਗਾਂਧੀ ਦਾ ਨਾਮ ਹਟਾਇਆ ਗਿਆ। ਮੁੱਦਾ ਇਹ ਹੈਗਾ ਕਿ ਇਸ ਬਿੱਲ ਨੂੰ ਲੈ ਕੇ ਆਉਣ ਤੋਂ ਪਹਿਲਾਂ ਕੇਂਦਰ ਦੀ ਸਰਕਾਰ ਨੇ ਸ਼ਰਾਰਤ ਵਜੋਂ ਜਿਹੜਾ ਹੈਗਾ ਨਾਮ ਦੇ ਉੱਤੇ ਬਹਿਸ ਕਰਵਾਈ। ਬਹੁਤ ਸਾਰੇ ਟੀਵੀ ਚੈਨਲਾਂ ਦੇ ਉੱਤੇ ਇਸ ਮੁੱਦੇ ਦੇ ਉੱਤੇ ਬਹਿਸ ਵੀ ਚੱਲੀ, ਤਾਂ ਕਿ ਜਿਹੜਾ ਅਸਲ ਮਕਸਦ ਹੈ ਇਸ ਨਵੇਂ ਬਿੱਲ ਦੇ ਵਿੱਚ, ਉਸ ਨੂੰ ਛੁਪਾਇਆ ਜਾ ਸਕੇ। ਇਸ ਦਾ ਜਿਹੜਾ ਸਿੱਧਾ ਪ੍ਰਭਾਵ ਹੈ, ਬਾਰਾਂ ਕਰੋੜ ਤੋਂ ਵੱਧ ਪੇਂਡੂ ਮਜ਼ਦੂਰ ਨੇ ਜਿਨ੍ਹਾਂ ਦੇ ਕਾਰਡ ਬਣੇ ਹੋਏ ਹੈ, ਉਹਨਾਂ ਦੇ ਉੱਤੇ ਪਵੇਗਾ। ਔਰ ਮੈਂ ਤੁਹਾਡੇ ਜ਼ਰੀਏ ਉਹ ਸਾਡੇ ਪੇਂਡੂ ਮਜ਼ਦੂਰ ਜਿਨ੍ਹਾਂ ਦੇ ਰੁਜ਼ਗਾਰ ਦੇ ਉੱਤੇ ਫਰਕ ਪਏਗਾ, ਉਹਨਾਂ ਦੇ ਰੂਬਰੂ ਹੋਣਾ ਚਾਹੁੰਦਾ ਵਾਂ ਤੇ ਇਹ ਦੱਸਣਾ ਚਾਹੁੰਦਾ ਕਿ ਇਹ ਜਿਹੜੀ ਕੇਂਦਰ ਦੀ ਸ਼ਰਾਰਤ ਹੈਗੀ ਹੈ, ਜਿਹੜੀ ਇਹ ਕੇਂਦਰ ਦੀ ਨੌਟੰਕੀ ਹੈਗੀ ਹੈ, ਉਸ ਦਾ ਉਹਨਾਂ ਦੇ ਜੀਵਨ ਦੇ ਉੱਤੇ ਕੀ ਅਸਰ ਪੈਣ ਵਾਲਾ ਹੈ। ਸਾਰਿਆਂ ਤੋਂ ਪਹਿਲੀ ਗੱਲ ਜਿਹੜਾ ਹੈਗਾ ਕਿ ਦੇਖਣ ਨੂੰ ਬਹੁਤ ਵਧੀਆ ਲੱਗ ਰਿਹਾ ਕਿ ਮਨਰੇਗਾ ਦੇ ਵਿੱਚ ਸੌ ਦਿਨਾਂ ਦੇ ਕੰਮ ਦੀ ਗਰੰਟੀ ਸੀ ਤੇ ਹੁਣ ਇੱਕ ਸੌ ਪੱਚੀ ਦਿਨਾਂ ਦੀ ਗਰੰਟੀ ਹੋਏਗੀ। ਦੇਖਣ ਨੂੰ ਤੇ ਬਹੁਤ ਵਧੀਆ ਲੱਗਦਾ, ਪਰ ਜਦੋਂ ਅਸੀਂ ਚੰਗੀ ਤਰ੍ਹਾਂ ਘੋਖ ਕਰਦੇ ਹਾਂ ਇਸ ਬਿੱਲ ਦੀ, ਤਾਂ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹ ਉੱਭਰ ਕੇ ਸਾਹਮਣੇ ਆਉਂਦੀਆਂ ਨੇ। ਇਹਦਾ ਕਲੌਜ਼ ਜਿਹੜਾ ਅਠਾਹਠ ਹੈਗਾ, ਉਹ ਕੀ ਕਹਿੰਦਾ ਹੈ? ਪਹਿਲਾਂ ਗਰੰਟੀ ਸੀ ਕੰਮ ਦੇਣ ਦੀ, ਜਿਹੜਾ ਕਲੌਜ਼ ਅਠਾਹਠ ਹੈ ਉਹ ਕੰਮ ਨਾ ਦੇਣ ਦੀ ਗਰੰਟੀ ਦਿੰਦਾ ਹੈ। ਮੇਰੇ ਕਹਿਣ ਦਾ ਮਤਲਬ ਹੈ, ਇਸ ਬਿੱਲ ਦਾ ਇਹ ਹਿੱਸਾ ਹੈ ਕਿ ਜਦੋਂ ਖੇਤੀ ਦਾ ਪੀਕ ਸੀਜ਼ਨ ਹੁੰਦਾ ਆ, ਉਹਨਾਂ ਸੱਠ ਦਿਨਾਂ ਦੇ ਵਿੱਚ ਜਿਹੜਾ ਹੈਗਾ ਇਹਨਾਂ ਮਜ਼ਦੂਰਾਂ ਨੂੰ ਕੋਈ ਕੰਮ ਦੀ ਗਰੰਟੀ ਨਹੀਂ ਹੈਗੀ।
ਇਹ ਕੌਣ ਤੈਅ ਕਰੇਗਾ ਕਿ ਇਹਨਾਂ ਸੱਠ ਦਿਨਾਂ ਦੇ ਵਿੱਚ ਇਸ ਪੇਂਡੂ ਮਜ਼ਦੂਰ ਨੂੰ ਖੇਤੀ ਦੇ ਵਿੱਚ ਜਿਹੜਾ ਰੁਜ਼ਗਾਰ ਮਿਲਿਆ ਜਾਂ ਨਹੀਂ ਮਿਲਿਆ, ਉਹਦੇ ਘਰ ਦਾ ਚੁੱਲ੍ਹਾ ਚੱਲਿਆ ਜਾਂ ਨਹੀਂ ਚੱਲਿਆ, ਇਹਦੀ ਗਾਰੰਟੀ ਕੌਣ ਦੇਵੇਗਾ? ਔਰ ਸਾਰਿਆਂ ਤੋਂ ਵੱਡੀ ਗੱਲ ਹੈਗੀ ਹੈ ਕਿ ਜਿਹੜਾ ਲੇਬਰ ਮਾਰਕੀਟ ਹੈ, ਉਹ ਇਹਦੇ ਨਾਲ ਮੋਕਲੀ ਹੋਏਗੀ ਔਰ ਜਿਹੜਾ ਮਜ਼ਦੂਰ ਹੈ, ਪੇਂਡੂ ਮਜ਼ਦੂਰ ਜਿਹੜਾ ਹੈਗਾ, ਉਸ ਦਾ ਸ਼ੋਸ਼ਣ ਜਿਹੜਾ ਉਹ ਵਧੇਗਾ। ਔਰ ਇੱਕ ਚੀਜ਼ ਹੋਰ ਕਿ ਜਦੋਂ ਇਸ ਮਨਰੇਗਾ ਐਕਟ ਦੇ ਤਹਿਤ ਕਿਸੇ ਨੂੰ ਕੰਮ ਦੀ ਜ਼ਰੂਰਤ ਹੁੰਦੀ ਸੀ ਤਾਂ ਉਹਦਾ ਫੈਸਲਾ ਹੇਠਲੇ ਪੱਧਰ ਤੇ ਹੁੰਦਾ ਸੀ, ਗ੍ਰਾਸ ਰੂਟ ਲੈਵਲ ਤੇ ਹੁੰਦਾ ਸੀ, ਸਰਪੰਚ ਲੈਵਲ ਤੇ ਹੁੰਦਾ ਸੀ। ਉਹ ਜਾ ਕੇ ਉਸ ਨੂੰ ਰਿਕੁਐਸਟ ਕਰਦਾ ਸੀ ਕਿ ਮੈਨੂੰ ਕੰਮ ਦੀ ਜ਼ਰੂਰਤ ਹੈ ਤੇ ਉਸ ਨੂੰ ਕੰਮ ਦਿੱਤਾ ਜਾਂਦਾ ਸੀ। ਤੇ ਮੈਨੂੰ ਕੀ ਬੀਜੇਪੀ ਦੀ ਲੀਡਰਸ਼ਿਪ ਜਾਂ ਕੇਂਦਰ ਦੀ ਸਰਕਾਰ ਇਹ ਦੱਸੇਗੀ ਕਿ ਹੁਣ ਉਹ ਪੇਂਡੂ ਮਜ਼ਦੂਰ ਜਾ ਕੇ ਮੋਦੀ ਸਾਹਿਬ ਨੂੰ ਪੁੱਛੇਗਾ? ਉਹਦੀ ਪਹੁੰਚ ਤੇ ਸਰਪੰਚ ਤੱਕ ਬੜੀ ਮੁਸ਼ਕਲ ਨਾਲ ਸੀ, ਉਹਨਾਂ ਦੇ ਰੁਜ਼ਗਾਰ ਦਾ ਕੀ ਬਣੇਗਾ? ਔਰ ਦੂਸਰੀ ਵੱਡੀ ਗੱਲ ਹੈਗੀ ਹੈ ਕਿ ਇਸ ਜਿਹੜੀ ਗਰੰਟੀ ਦੇ ਨਾਲ ਉਹ ਘੱਟੋ ਘੱਟ ਇੱਜ਼ਤ ਦੀ ਜਿਹੜੀ ਆ ਉਹ ਰੋਟੀ ਖਾਂਦਾ ਸੀ, ਉਹਦੇ ਘਰ ਦਾ ਚੁੱਲ੍ਹਾ ਚੱਲਦਾ ਸੀ। ਉਸ ਦੇ ਉੱਤੇ ਜਿਹੜਾ ਹੈਗਾ ਗ੍ਰਹਿਣ ਜਿਹੜੀ ਆ ਉਹ ਕੇਂਦਰ ਦੀ ਸਰਕਾਰ ਨੇ ਜਿਹੜਾ ਉਹ ਲਗਾ ਦਿੱਤਾ ਗਿਆ ਹੈਗਾ। ਇੰਨਾ ਹੀ ਨਹੀਂ ਹੈ, ਇਸ ਜਿਹੜੀ ਮਨਰੇਗਾ ਨੂੰ ਬੰਦ ਕਰਕੇ ਜਿਹੜੀ ਨਵੀਂ V B G RAM G scheme ਇਹ ਲੈ ਕੇ ਆ ਰਹੇ ਹੈਗੇ ਆ, ਇਹਦਾ ਸੂਬਿਆਂ ਦੇ ਉੱਤੇ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਮਾੜਾ ਪ੍ਰਭਾਵ ਪਏਗਾ। ਕਿਉਂ? ਪਹਿਲੀ ਗੱਲ ਤਾਂ ਹੁਣ ਕੇਂਦਰ ਸਰਕਾਰ ਫੈਸਲਾ ਕਰੇਗੀ। ਇਹਦਾ ਜਿਹੜਾ ਕਲੌਜ਼ ਪੰਜ ਹੈਗਾ, ਉਹ ਦੱਸਦਾ ਹੈ ਕਿ ਕਿਹੜੇ ਸੂਬੇ ਦੇ ਕਿਹੜੇ ਖੇਤਰ ਦੇ ਵਿੱਚ ਕਿੰਨਾ ਕੰਮ ਦੇਣਾ ਹੈ। ਇਹਦੀ ਫੰਡ ਦੀ ਐਲੋਕੇਸ਼ਨ ਕੇਂਦਰ ਸਰਕਾਰ ਕਰੇਗੀ ਕਿ ਕਿਸ ਸੂਬੇ ਨੂੰ ਕਿੰਨਾ ਫੰਡ ਦੇਣਾ, ਉਹਦਾ ਕੋਈ ਸੈੱਟ ਫਾਰਮੂਲਾ ਨਹੀਂ ਹੈਗਾ। ਇਸ ਤੋਂ ਪਹਿਲਾਂ ਮਨਰੇਗਾ ਦੇ ਵਿੱਚ ਕੀ ਸੀ ਕਿ ਨੱਬੇ ਪਰਸੈਂਟ ਹਿੱਸਾ ਜਿਹੜਾ ਉਹ ਕੇਂਦਰ ਸਰਕਾਰ ਪਾਉਂਦਾ ਸੀ ਤੇ ਦਸ ਪਰਸੈਂਟ ਹਿੱਸਾ ਜਿਹੜਾ ਉਹ ਸੂਬਾ ਸਰਕਾਰ ਪਾਉਂਦੀ ਸੀ, ਲੇਕਿਨ ਉਹਦਾ ਆਰਥਿਕ ਬੋਝ ਵੀ ਜਿਹੜਾ ਹੈਗਾ ਉਹ ਸੂਬਿਆਂ ਦੇ ਉੱਤੇ ਪਾ ਦਿੱਤਾ ਗਿਆ ਇਸ ਨਵੇਂ ਬਿੱਲ ਦੇ ਵਿੱਚ। ਹੁਣ ਸੱਠ ਅਤੇ ਚਾਲੀ ਦੀ ਰੇਸ਼ੋ ਦੇ ਨਾਲ ਜਿਹੜਾ ਹੈਗਾ ਇਸ ਚੀਜ਼ ਦਾ ਖਰਚਾ ਕਰਨਾ ਹੋਏਗਾ।